ਗੁਰਦੁਆਰਾ ਅਕਾਲ ਬੁੰਗਾ ਤੇ ਕਬਜ਼ੇ ਨੂੰ ਲੈ ਕੇ ਕੀਤੀ ਜਾ ਰਹੀ ਕਾਰਵਾਈ ਦੀ ਕਵਰੇਜ ਕਰ ਰਹੇ ptc ਦੇ ਪੱਤਰਕਾਰ ਚਰਨਜੀਤ ਸਿੰਘ ਸਰਾਈ ਜੱਟਾਂ ਤੇ ਕੈਮਰਾਮੈਨ ਬਲਵਿੰਦਰ ਸਿੰਘ ਦੇ ਨਾਲ ਕੀਤੇ ਅਤਿ ਦਰਜੇ ਦੇ ਦੁਰਵਿਵਹਾਰ ਤੇ ਅਤੇ ਕੈਮਰਾਮੈਨ ਦੀਆਂ ਦੋ ਉਂਗਲਾਂ ਤੋੜ ਦਿੱਤੀਆਂ। ਪੁਲਿਸ ਦੇ ਵੱਲੋਂ ਕੀਤੇ ਗਏ ਇਸ ਅਣਮਨੁੱਖੀ ਕਾਰਵਾਈ ਦੀ Punjab and Chandigarh journalist union ਨੇ ਸਖਤ ਸ਼ਬਦਾਂ ਦੇ ਵਿੱਚ ਨਿੰਦਾ ਕੀਤੀ। ਜਥੇਬੰਦੀ ਦੇ ਚੇਅਰਮੈਨ ਬਲਵਿੰਦਰ ਜੰਮੂ, ਕਾਰਜਕਾਰੀ ਪ੍ਰਧਾਨ ਜੈ ਸਿੰਘ ਛਿੱਬਰ ਅਤੇ ਸਕੱਤਰ ਜਨਰਲ ਪਾਲ ਸਿੰਘ ਨੋਲੀ ਨੇ ਮੰਗ ਕੀਤੀ ਹੈ ਕਿ ਪੱਤਰਕਾਰ ਤੇ ਕੈਮਰਾਮੈਨ ਤੇ ਹਮਲਾ ਕਰਨ ਵਾਲੇ ਪੁਲਿਸ ਮੁਲਾਜ਼ਮਾਂ ਦੇ ਵਿਰੁੱਧ ਕਾਰਵਾਈ ਕੀਤੀ ਜਾਵੇ। ਉਹਨਾਂ ਕਿਹਾ, ਇਸ ਮਾਮਲੇ ਨੂੰ ਪੰਜਾਬ ਦੇ ਲੋਕ ਸੰਪਰਕ ਮੰਤਰੀ ਜੋੜਾ ਮਾਜਰਾ ਤੇ ਮੁੱਖ ਮੰਤਰੀ ਭਗਵੰਤ ਮਾਨ ਦੇ ਧਿਆਨ ਦੇ ਵਿੱਚ ਲਿਆਉਣਗੇ। ਪੰਜਾਬ ਦੇ ਡੀਜੀਪੀ ਗੌਰਵ ਯਾਦਵ ਨੂੰ ਵੀ ਮੰਗ ਪੱਤਰ ਲਿਖ ਕੇ ਦੋਸ਼ੀ ਪੁਲਿਸ ਮੁਲਾਜ਼ਮਾਂ ਦੇ ਵਿਰੁੱਧ ਕਾਰਵਾਈ ਦੀ ਮੰਗ ਕਰਨਗੇ। ਪੱਤਰਕਾਰ ਚਰਨਜੀਤ ਸਿੰਘ ਨੇ ਦੱਸਿਆ ਕਿ ਪੁਲਿਸ ਮੁਲਾਜ਼ਮ ਨੇ ਉਹਨਾਂ ਦੇ ਕੈਮਰਾਮੈਨ ਦੇ ਉਸ ਹੱਥ ਤੇ ਡਾਂਗ ਮਾਰੀ ਹੈ, ਜਿਸ ਹੱਥ ਦੇ ਵਿੱਚ ਚੈਨਲ ਦੀ ਆਈਡੀ ਫੜੀ ਹੋਈ ਸੀ। ਉਹਨਾਂ ਦੱਸਿਆ ਕਿ ਐਕਸ-ਰੇ ਕਰਵਾਉਣ ਤੇ ਪਤਾ ਲੱਗਾ ਉਸ ਦੇ ਸੱਜੇ ਹੱਥ ਦੀਆਂ ਦੋ ਉਂਗਲਾਂ ਦੀਆਂ ਹੱਡੀਆਂ ਟੁੱਟ ਗਈਆਂ। ਸੋ ਇਸੇ ਦੌਰਾਨ ਇਨਸਾਫ ਦੀ ਉਹਨਾਂ ਦੇ ਵੱਲੋਂ ਮੰਗ ਕੀਤੀ ਗਈ ਹੈ।
ਚਲੋ ਸਰ, ਕੀ ਮਾਮਲਾ ਹੋਇਆ? ਕੈਮਰਾਮੈਨ ਨੂੰ ਸੱਟਾਂ ਲੱਗੀਆਂ, ਤੁਹਾਡੇ ਵੀ ਲੱਗੀਆਂ?
ਮੇਰੇ ਤੇ ਚਲੋ ਧੱਕਾ ਮੁੱਕੀ ਹੋਈ, ਬਚਾਅ ਵਾ, ਪਰ ਇਹ ਹੈ ਕਿ ਕੈਮਰਾਮੈਨ ਦੀਆਂ ਜਿਹੜੀਆਂ ਦੋ ਉਂਗਲਾਂ ਜਿਹੜੀਆਂ ਉਹ ਟੁੱਟ ਗਈਆਂ ਵਾ, ਜੋ ਕਿ ਪੁਲਿਸ ਦੀ ਜਿਹੜੀ ਸ਼ਰੇਆਮ ਉੱਥੇ ਗੁੰਡਾਗਰਦੀ ਦੇਖਣ ਨੂੰ ਮਿਲੀ। ਅਸੀਂ ਇਸ ਕਰਕੇ ਚੁੱਪ ਸੀਗੇ ਕਿਉਂਕਿ ਪੁਲਿਸ ਮੁਲਾਜ਼ਮ ਦਾ ਇੱਕ ਜਿਹੜਾ ਸ਼ਹੀਦ ਹੋਮਗਾਰਡ ਜਸਪਾਲ ਸਿੰਘ ਜਿਹੜੇ ਆ ਉਹ ਹੋ ਗਏ ਸੀਗੇ। ਇਸ ਕਰਕੇ ਅਸੀਂ ਚੁੱਪ ਸੀਗੇ ਕਿ ਇਸ ਚੀਜ਼ ਨੂੰ ਅਸੀਂ ਹਾਈਲਾਈਟ ਨਾ ਕੀਤਾ ਜਾਵੇ। ਪਰ ਸ਼ਾਮ ਤੱਕ ਜਦੋਂ media ਨੂੰ ਨਿਆਂ ਨਾ ਮਿਲਿਆ, ਐਸਐਸਪੀ ਵੱਲੋਂ 14-15 ਵਾਰੀ ਕਿਹਾ ਗਿਆ ਕਿ ਹਾਂ ਇਹਨਾਂ ਦਾ ਮੋਬਾਈਲ ਦਿੱਤਾ ਜਾਵੇ, ਇਹਨਾਂ ਤੇ ਪੱਟੀ ਕਰਾਈ ਜਾਵੇ, ਪਰ ਸਾਨੂੰ ਇਹ ਨਹੀਂ ਸੀ ਪਤਾ ਕਿ ਇਹ ਮੇਰੇ ਕੈਮਰਾਮੈਨ ਦੀਆਂ ਉਂਗਲਾਂ ਜਿਹੜੀਆਂ ਟੁੱਟ ਗਈਆਂ ਵਾ। ਪਰ ਜਦੋਂ ਅਸੀਂ ਇਹ ਦੇਖਿਆ ਕਿ ਹਾਂ ਵੀ ਉਂਗਲਾਂ ਟੁੱਟ ਗਈਆਂ ਵਾ ਔਰ ਸ਼ਾਮ ਤੱਕ ਜਿਹੜਾ ਵਾ ਉਹ ਪੁਲਿਸ ਵੱਲੋਂ ਵੀ ਨਿਆਂ ਨਹੀਂ ਦਿੱਤਾ ਗਿਆ, ਕਿਉਂਕਿ ਮੈਂ ਗੱਲ ਜਿਹੜੀ ਐਸਐਸਪੀ ਨੇ ਘੱਟੋ ਘੱਟ 15 ਵਾਰੀ ਕਿਹਾ ਹੋਣਾ ਇਹਨਾਂ ਦਾ ਮੋਬਾਈਲ ਲਿਆਣ ਕੇ ਦਿਓ। ਔਰ ਉਸ ਤੋਂ ਬਾਅਦ ਅਸੀਂ ਰਾਜਪਾਲ ਸੰਧੂ ਜੀ ਜਿਹੜੇ ਡੀਆਈਜੀ, ਉਹਨਾਂ ਨਾਲ ਵੀ ਗੱਲ ਕੀਤੀ। ਉਹਨਾਂ ਨੇ ਕਿਹਾ ਮੈਂ ਜੋ ਜ਼ਿੰਮੇਵਾਰ ਹਾਂ, ਮੈਂ ਫੋਨ ਤੁਹਾਡਾ ਲੈ ਕੇ ਦਊਂਗਾ। ਔਰ ਮੈਂ ਉਹਨਾਂ ਨੂੰ ਹੱਥ ਵੀ ਦਿਖਾਇਆ, ਮੈਂ ਕਿਹਾ ਆਹ ਗੁੰਡਾਗਰਦੀ ਕੀਤੀ ਹੈ media ਦੇ ਨਾਲ ਪੁਲਿਸ ਨੇ, ਔਰ ਉਹਦੀ ਫੋਟੋ। ਉਸ ਤੋਂ ਬਾਅਦ ਜਿਹੜੇ ਬੰਦੇ ਨੇ ਡਾਂਗਾ ਮਾਰੀਆਂ ਸੀ ਉਹਨੂੰ ਐਸਐਸਪੀ ਦੇ ਸਾਹਮਣੇ ਪੇਸ਼ ਕੀਤਾ ਗਿਆ। ਉਹਨੇ ਦੱਸਿਆ ਕਿ ਮੋਬਾਈਲ ਕਿਹਦੇ ਕੋਲੋਂ, ਕਹਿੰਦੇ ਹਾਂਜੀ ਡਾਂਗਾ ਮਾਰੀਆਂ ਵਾ, ਪਰ ਇਹ ਅਗਰ ਪੇਸ਼ ਕਿੱਥੇ ਕੀਤਾ। ਉਸ ਤੋਂ ਬਾਅਦ ਫਿਰ ਵੀ ਮੋਬਾਈਲ ਨਹੀਂ ਮਿਲਿਆ, ਨਿਆਂ ਨਹੀਂ ਮਿਲਿਆ। ਇਸ ਕਰਕੇ ਜਿਹੜੀ ਉੱਥੇ media ਦੇ ਨਾਲ ਸ਼ਰੇਆਮ ਗੁੰਡਾਗਰਦੀ ਦਾ ਸ਼ਬਦ ਮੈਂ ਤਾਂ ਕਹਿੰਦਾ ਕਿਉਂਕਿ ਜਦੋਂ ਉਹਨਾਂ ਨੂੰ ਦੱਸਿਆ ਕਿ ਹਾਂ ਵੀ ptc ਦੀ ਆਈਡੀ ਹੱਥ ਦੇ ਵਿੱਚ ਫੜੀ ਹੋਈ ਆ, ਉਸ ਦੇ ਬਾਵਜੂਦ ਜਦੋਂ ਪੁਲਿਸ ਜਿਹੜੀ ਗੁੰਡਾਗਰਦੀ ਕਰਦੀ ਆ, ਇਹਦਾ ਮਤਲਬ ਜਾਣ ਬੁੱਝ ਕੇ। ਜੇਕਰ ਅੱਜ ਮੁਲਾਜ਼ਮ ਮਰਿਆ, ਪੁਲਿਸ ਦੀ ਨਲਾਇਕੀ ਕਾਰਨ ਮਰਿਆ। ਜੇਕਰ 2 ਦਿਨ ਤੋਂ ਇਹ ਮਸਲਾ ਹੱਲ ਕਰ ਲੈਂਦੇ, ਅੱਜ ਸੀਨੀਅਰ ਅਧਿਕਾਰੀ ਉੱਥੇ ਗਿਆ, ਸਿਆਣੇ ਅਧਿਕਾਰੀ ਗਏ, ਡੀਸੀ ਸਾਹਿਬ ਸੀਗੇ, ਬਹੁਤ ਸੀਨੀਅਰ ਆ, ਔਰ ਜੇਕਰ ਉਹ ਗਏ ਅੱਜ ਜਾਂ DIG ਗਏ ਜਾਂ ਦੂਜੇ ਗੁਰਿੰਦਰ ਢਿੱਲੋਂ ਜੀ ਗਏ, ਉਹ ਮਸਲਾ ਹੱਲ ਹੋਇਆ, ਬੈਠ ਕੇ ਹੋਇਆ ਨਾ। ਜੇਕਰ ਇਹ ਮਸਲਾ 2 ਦਿਨ ਪਹਿਲਾਂ ਹੱਲ ਹੋ ਸਕਦਾ ਸੀਗਾ, ਕੱਲ ਸ਼ਾਮ ਨੂੰ ਵੀ ਹੱਲ ਹੋ ਸਕਦਾ, ਕੱਲ ਕਿਉਂ ਨਹੀਂ ਇਹਨਾਂ ਨੇ ਬੈਠਣ ਦੀ ਗੱਲਬਾਤ ਕੀਤੀ? ਔਰ ਇਹ ਜਿਹੜੀ ਗੁੰਡਾਗਰਦੀ ਆ ਇਹ ਠੀਕ ਨਹੀਂ। ਜੇਕਰ media ਅੱਜ ਲੋਕਾਂ ਦੇ ਨਿਆਂ ਹੁੰਦਾ ਕਿ ਜੇਕਰ media ਦੇ ਨਾਲ ਧੱਕਾ ਹੁੰਦਾ ਵਾ ਪੁਲਿਸ ਦਾ, ਇਹ ਸ਼ਰੇਆਮ ਅਸੀਂ ਹਟਾਵਾਂਗੇ, ਇਸ ਗੱਲ ਤੋਂ ਅਸੀਂ ਡਰਦੇ ਨਹੀਂ। ਠੀਕ ਹੈ ਜੀ, ਅਸੀਂ ਇਸ ਚੀਜ਼ ਨੂੰ ਅਸੀਂ SSP ਨੂੰ ਪੁੱਛ ਲਓ ਕਿ 15 ਵਾਰੀ ਘੱਟੋ ਘੱਟ SSP ਨੇ ਕਿਹਾ ਹੋਣਾ ਔਰ ਸਾਰਾ ਧਿਆਨ 'ਚ ਲਿਆਂਦਾ ਕਿ ਅਸੀਂ ਤਾਂ ਕਿਹਾ ਕਿ ਚਲੋ SSP phone ਦਿੰਦੇ ਕਿ ਸਾਨੂੰ ਇਹ ਨਹੀਂ ਸੀ ਪਤਾ ਕਿ ਉਹ ਜਿਹੜੀ ਆ ਇਹਦੀ ਉਂਗਲਾਂ ਟੁੱਟੀਆਂ ਹੋਈਆਂ, ਪਰ ਇਹ ਕਿ ਜਦੋਂ ਐਕਸਰਾ ਕਰਾਇਆ ਉਹਦੇ ਵਿੱਚ ਸਾਨੂੰ ਪਤਾ ਲੱਗਾ ਕਿ ਇਹਦੀਆਂ ਉਂਗਲਾਂ ਟੁੱਟੀਆਂ। ਇਸ ਦਾ ਨਿਆਂ ਚਾਹੀਦਾ ਵਾ ਸਾਨੂੰ, ਮੋਬਾਈਲ ਵੀ ਸਾਡਾ ਵਾਪਸ ਚਾਹੀਦਾ, ਔਰ ਜਿਹੜੀਆਂ ਇਹਦੀਆਂ ਉਂਗਲਾਂ ਟੁੱਟੀਆਂ, ਜਿਹੜੇ ਪੁਲਿਸ ਮੁਲਾਜ਼ਮਾਂ ਨੇ ਉਂਗਲਾਂ ਤੋੜੀਆਂ ਵਾ, ਉਹਨਾਂ ਤੇ ਜਿਹੜੀ ਤੁਰੰਤ ਕਾਰਵਾਈ ਕੀਤੀ ਜਾਵੇ। ਜੇ ਪੁਲਿਸ ਉਹਨਾਂ ਦਾ ਪੱਖਪਾਤ ਕਰਦੀ ਆ, ਅਸੀਂ ਕੋਰਟ ਥਰੂ ਜਾ ਕੇ ਜਿਹੜਾ ਉਹ ਲੜਾਈ, ਕਾਨੂੰਨੀ ਲੜਾਈ ਲੜਾਂਗੇ।
ਆਫਸਰ ਕੀ ਕਹਿ ਰਹੇ? ਹੁਣ ਤੁਹਾਨੂੰ ਕੋਲਾਂ ਵੀ ਆ ਰਹੀਆਂ?
ਆਫਸਰਾਂ ਵੱਲੋਂ ਮੈਨੂੰ ਫੋਨ ਕੀਤਾ ਗਿਆ, ਕਹਿੰਦੇ ਕਿ ਜੇ ਤੁਹਾਡਾ ਜਿਹੜਾ ਫੋਨ ਵਾ ਉਹ ਜਿਹੜਾ ਵਾ ਉਹਦੀ ਅਸੀਂ ਜਿਹੜੀ ਪੇਮੈਂਟ ਜਿਹੜੀ ਅਸੀਂ ਕਰ ਦਿੰਨੇ ਆ। ਅਸੀਂ ਕਿਹਾ ਅਸੀਂ ਪੈਸੇ ਲੈਣ ਦੇ ਭੁੱਖੇ ਨਹੀਂਗੇ, ਸਾਨੂੰ ਨਿਆਂ ਚਾਹੀਦਾ, ਸਾਨੂੰ ਉਹੀ ਮੋਬਾਈਲ ਚਾਹੀਦਾ ਜਿਹੜਾ ਸਾਡਾ ਮੋਬਾਈਲ ਜ਼ਬਤ ਕੀਤਾ ਉਹੀ ਤੇ, ਔਰ ਇਸ ਨੂੰ ਨਿਆਂ ਚਾਹੀਦਾ। ਜਿਹੜੇ ਪੁਲਿਸ ਮੁਲਾਜ਼ਮ ਵੱਲੋਂ ਗੁੰਡਾਗਰਦੀ ਕੀਤੀ ਗਈ, ਸ਼ਰੇਆਮ ਲੋਹੇ ਦੀ ਡਾਂਗ ਵਰਤੀ ਗਈ, ਜਿਹੜੀ ਕਿ ਬੈਨ ਵਾ ਪੰਜਾਬ ਪੁਲਿਸ ਦੇ ਵਿੱਚ, ਬੈਂਤ ਦੀ ਜਿਹੜੀ ਡਾਂਗ ਆ ਉਹ ਵਰਤ ਸਕਦੇ ਆ, ਕਿਉਂਕਿ ਉਹ ਜਦੋਂ ਹੱਡੀ ਤੇ ਵੱਜਦੀ ਜੰਪ ਕਰਦੀ ਆ, ਉਹ ਲਾਸ਼ ਪਾ ਦਿੰਦੀ ਆ, ਪਰ ਇਹ ਆ ਕਿ ਉਹ ਹੱਡੀ ਨਹੀਂ ਤੋੜ ਸਕਦੀ। ਜਿਹੜੀ ਲੋਹੇ ਦੀ ਡਾਂਗ ਵਰਤੀ ਗਈ ਆ ਉਸ ਦੀ ਵੀਡੀਓ ਸਾਡੇ ਕੋਲ ਪ੍ਰੋਪਰਲੀ, ਔਰ ਉਹ ਡਾਂਗ ਜਿਹੜੀ ਵਰਤੀ ਗਈ ਉਹਦੇ ਨਾਲ ਜਿਹੜੀਆਂ ਦੋ ਉਂਗਲਾਂ ਜਿਹੜੀਆਂ ਫ੍ਰੈਕਚਰ ਆਈਆਂ, ਉਹਨਾਂ ਤੇ ਜੇ ਕਾਰਵਾਈ ਨਹੀਂ ਹੁੰਦੀ ਤਾਂ ਸਾਡਾ ਜਿਹੜਾ media ਇੰਚਾਰਜ ਵਾ ਔਰ media ਵੱਲੋਂ ਜਿਹੜਾ ਰਲ ਕੇ ਜਿਹੜਾ ਰੋਸ ਪ੍ਰਦਰਸ਼ਨ ਕੀਤਾ ਜਾਊਗਾ, ਇਸ ਨੂੰ ਹਾਈਲਾਈਟ ਕੀਤਾ ਜਾਊਗਾ। ਔਰ ਦਿੱਲੀ ਜਿਹੜੇ ਅਸੀਂ ਜਿਹੜੀ ਇੰਡੀਆ ਪ੍ਰੈਸ ਕੌਂਸਲ ਆ ਉਹਨਾਂ ਵੱਲੋਂ ਜਿਹੜੀ ਆ ਇੰਡੀਆ ਗਵਰਨਮੈਂਟ ਨੂੰ ਸ਼ਿਕਾਇਤ ਵੀ ਕੀਤੀ ਗਈ ਆ।
ਜੀ ਸਵੇਰੇ ਅਸੀਂ ਗਏ ਸੀ ਨਾ, ਜੋ ਕਵਰੇਜ ਕਰਨ ਗਏ, ਮੈਂ ਮੋਟਰਸਾਈਕਲ ਖੜਾ ਕਰਕੇ ਉਤਰਿਆ ਜੀ, ਆਈਡੀ ਆਪਦੀ ਲੈ ਕੇ, ptc ਜਿਹੜੀ ਆਈਡੀ ਮੇਰੇ ਕੋਲ ਸੀਗਾ। ਉਧਰੋਂ ਮੁਲਾਜ਼ਮ ਆਏ ਜੀ, ਉਹਨਾਂ ਆਣ ਕੇ ਨਾ ਮੇਰੇ ਡਾਂਗ ਮਾਰੀ, ਜਿਹੜੀ ਮੇਰੀ ਆਈਡੀ ਸੀ ਉਹ ਥੱਲੇ ਡਿੱਗ ਪਈ ਜੀ। ਮੈਂ ਬਾਅਦ 'ਚ ਮੈਂ ਆਪਦਾ ਮੋਬਾਈਲ ਕੱਢਿਆ ਜੀ, ਮੋਬਾਈਲ ਕੱਢ ਕੇ ਵੀਡੀਓ ਬਣਾਉਣ ਲੱਗਾ ਤਾਂ ਫਿਰ ਉਹਨਾਂ ਆਣ ਕੇ ਮੇਰੇ ਡਾਂਗ ਮਾਰੀਆਂ, ਚਾਰ ਪੰਜ ਡਾਂਗ ਮਾਰੀਆਂ ਜੀ। ਬਹੁਤ ਦੋ ਹੱਥ ਤੇ ਵੱਜੀ ਹੈ ਜੀ, ਇੱਕ ਇਹ ਇਨਫੈਕਟ ਹੋ ਗਿਆ ਜ਼ਿਆਦਾ, ਟੁੱਟ ਗਈਆਂ ਹੱਡੀਆਂ ਦੋ ਉਂਗਲਾਂ ਦੀਆਂ।
ਤੇ ਇਹਨਾਂ ਲੇਟ ਕਿਉਂ ਤੁਸੀਂ ਮਤਲਬ ਐਡਮਿਟ ਹੋਏ?
ਸਵੇਰ ਦੇ ਉਹ ਜਿਹੜੇ ਵੱਡੇ ਅਫਸਰ ਸੀ ਉਹ ਸਾਨੂੰ ਭਰੋਸਾ ਦਿੰਦੇ ਰਹੇ ਵੀ ਕੋਈ ਨਹੀਂ, ਦਵਾ ਦਿੰਦੇ, ਦਵਾ ਦਿੰਦੇ। ਐਸਐਸਪੀ ਸਾਹਿਬ, ਵੱਡੇ ਵੱਡੇ ਜਿਹੜੇ ਹੋਰ ਵੀ ਅਫਸਰ ਆਏ ਆ, ਸਾਰਿਆਂ ਨੂੰ ਮਿਲੇ ਸੀਗੇ। ਉਹ ਕਹਿੰਦੇ ਵੇਟ ਕਰੋ, ਅਸੀਂ ਦਵਾ ਦਿੰਦੇ, ਤੁਹਾਡਾ ਮੋਬਾਈਲ ਵੀ ਦਵਾ ਦਿੰਦੇ ਆ, ਤੁਹਾਡੇ ਆਹ ਦਾਰੂ ਅੰਦਰ ਕੀ ਇਲਾਜ ਵੀ।
ਜਿਹੜੀ ਇਹ ਸੱਟ ਸੀਗੀ, ਇਹ ਲੇਟ ਪਤਾ ਲੱਗਾ ਤੁਹਾਨੂੰ ਕਿ ਸੱਟ ਲੱਗੀ ਹੈ?
ਪਹਿਲਾਂ ਸਵੇਰੇ ਸਵੇਰੇ ਤਾਂ ਸਹੀ ਸੀ, ਜਿੱਦਾਂ ਵੀ ਥੋੜਾ ਥੋੜਾ ਲੱਗਦਾ ਸੀਗਾ, ਬਾਅਦ ਜਿਵੇਂ ਠੰਡਾ ਹੁੰਦਾ ਉਦੋਂ ਉਦੋਂ ਯਾਨੀ ਕਿ ਸਵੈਲਿੰਗ ਹੋ ਗਈ, ਥੋੜਾ ਦਰਦ ਵੀ ਹੋਣ ਲੱਗ ਪਿਆ ਜੀ।
ਕਿੰਨੀਆਂ ਉਂਗਲਾਂ ਟੁੱਟੀਆਂ ਜਿਹੜੀਆਂ?
ਇਹ ਦੋ ਟੁੱਟੀਆਂ ਜੀ ਸੈਂਟਰ ਵਾਲੀ।
ਅੱਜ ਤੁਸੀਂ ਘਟਨਾ ਦੇਖੀ, ਉਹਦੇ ਵਿੱਚ ਇੱਕ ਮੁਲਾਜ਼ਮ ਦੀ ਡੈਥ ਹੋ ਗਈ ਤੇ ਦੋ ਪੱਤਰਕਾਰਾਂ ਦੇ ਉੱਪਰ ਹਮਲਾ ਵੀ ਕੀਤਾ ਗਿਆ, ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਤਾਂ ਸਾਰੀ ਸੰਗਤ ਨੂੰ ਸਤਿ ਸ੍ਰੀ ਅਕਾਲ। ਮੈਂ ਅੱਜ ਵਾਲੀ ਜੋ ਘਟਨਾ ਸਵੇਰ ਤੋਂ ਆਪਾਂ ਚੱਲ ਰਹੇ, ਮੈਂ ਤਕਰੀਬਨ ਉੱਥੇ ਹੀ ਸੀਗਾ, ਦੇਖ ਵੀ ਰਿਹਾ ਕੀ ਕਰ ਰਿਹਾ, ਕੀ ਹੋ ਰਿਹਾ। ਤੇ ਜਦੋਂ ਆ ਸ਼ਾਮ ਨੂੰ ਇੱਕ ਹੋਰ ਘਟਨਾ ਸਾਹਮਣੇ ਆਈ ਆ ਕਿ ਇੱਕ media ਦਾ ਸਾਡਾ, ਜਿਹਨੂੰ ਆਪਾਂ ਚੌਥਾ ਥੰਮ੍ਹ ਕਹਿੰਦੇ ਆ, ਕਿਉਂਕਿ ਚੰਗਾ ਕੰਮ ਵੀ media ਨੇ ਵਿਖਾਉਣਾ ਤੇ ਮਾੜਾ ਕੰਮ ਵੀ media ਨੇ ਵਿਖਾਉਣਾ, ਇਹ ਫਰਜ਼ ਆ media ਦਾ। ਤੇ ਜੇਕਰ ਉਸ media ਨੂੰ ਹੀ ਕੁੱਟਿਆ ਜਾਂ ਮਾਰਿਆ ਜਾਊਗਾ ਤੇ ਮੈਂ ਨਾ ਇਦੋਂ ਮਾੜੀ ਜਿਹੜੀ ਘਟਨਾ ਜਾਂ ਇਦੋਂ ਮਾੜਾ ਕੰਮ ਨਹੀਂ ਹੋ ਸਕਦਾ। ਕੰਮ ਤਾਂ ਅੱਗੇ ਹੀ ਆਪਾਂ ਜੇ ਗੱਲ ਕਰਦੇ ਹਾਂ ਪ੍ਰਸ਼ਾਸਨ ਵੱਲੋਂ ਜੋ ਇੱਥੇ ਮਾਹੌਲ ਬਣਿਆ sultanpur lodhi ਦੇ ਵਿੱਚ, ਜੋ ਸਵੇਰੇ ਇੱਕ ਮੁਲਾਜ਼ਮ ਦੀ ਡੈਥ ਹੋਈ ਆ, ਉਹਦਾ ਦੁੱਖ ਵੀ ਆ, ਦਿਲੋਂ ਦੁੱਖ ਆ ਕਿ ਉਹ ਮੁਲਾਜ਼ਮ ਆ ਜਿਹੜਾ ਉਹਦੀ ਡੈਥ ਨਹੀਂ ਹੋਣੀ ਚਾਹੀਦੀ। ਪਰ ਉਹਦੇ ਨਾਲ ਜੋ ਪੁਲਿਸ ਵੱਲੋਂ ਆ ਧੱਕਾਸ਼ਾਹੀ ਆ, ਮੈਂ ਪਤਾ ਲੈਣ ਆਇਆ ਹੁਣ ਮੁੰਡੇ ਦਾ ਜਿਹਦੇ ਸੱਟ ਲੱਗੀ ਆ, ਦੋ ਉਂਗਲਾਂ ਉਹਦੀਆਂ ਟੁੱਟ ਚੁੱਕੀਆਂ, ਮੋਬਾਈਲ ਉਹਦਾ ਖੋਹ ਲਿਆ। ਇਹ ਬਹੁਤ ਹੀ ਮਾੜੀ ਜਿਹੜੀ ਘਟਨਾ ਪੁਲਿਸ ਪ੍ਰਸ਼ਾਸਨ ਵੱਲੋਂ ਕੀਤੀ ਗਈ ਆ। ਹੁਣ ਮੈਂ ਗੱਲ ਕਰਦੇ ਸੀ ਅੱਗੇ ਚਰਨਜੀਤ ਸਿੰਘ ਢਿੱਲੋਂ ਆ ਜਿਹੜੇ PTC incharge ਆ ਜ਼ਿਲ੍ਹੇ ਦੇ, ਉਹਨਾਂ ਨਾਲ। ਉਹ ਕਹਿੰਦੇ ਆ ਵੀ ਸਾਨੂੰ ਸਵੇਰ ਦੀ ਜਿਹੜੀ ਇਹਦੇ ਬਾਰੇ ਸਾਡੇ ਨਾਲ ਗੱਲ ਜਦੋਂ ਤੋਂ ਸੱਟ ਲੱਗੀ ਆ ਵੀ ਸਾਨੂੰ ਵਿਸ਼ਵਾਸ ਵੀ ਦਵਾਇਆ ਵੀ ਮੁੰਡੇ ਦਾ ਇਲਾਜ ਕਰਾਵਾਂਗੇ, ਮੋਬਾਈਲ ਵੀ ਦੇਵਾਂਗੇ। ਦੇਖੋ ਅਜੇ ਤੱਕ ਕੋਈ ਵੀ ਪ੍ਰਸ਼ਾਸਨ ਦਾ ਅਧਿਕਾਰੀ ਇੱਥੇ ਕੋਈ ਪਤਾ ਲੈਣ ਨਹੀਂ ਆਇਆ ਤੇ ਪਲੱਸ ਉਹਨਾਂ ਦਾ ਜਿਹੜਾ ਫੋਨ ਆ ਉਹ ਸਵੇਰ ਦਾ ਹੀ ਪ੍ਰਸ਼ਾਸਨ ਕੋਲੇ ਆ ਤੇ ਅਜੇ ਤੱਕ ਉਹ ਵਾਪਸ ਜਿਹੜਾ ਨਹੀਂ ਮਿਲਿਆ। ਤੇ
ਜ਼ਿੰਮੇਵਾਰ ਕੌਣ ਸੀ ਇਹ ਕੰਮ ਦਾ ਸਰ?
ਇਹਦਾ ਜੀ
ਜ਼ਿੰਮੇਵਾਰ ਇਸ ਕੰਮ ਦਾ?
ਇਹ ਜਿਹੜਾ media ਦੇ ਨਾਲ ਹੋਇਆ, ਜਿਹੜਾ media ਨਾਲ ਇਹਦਾ ਸਿੱਧਾ ਸਿੱਧਾ ਜੀ ਪ੍ਰਸ਼ਾਸਨ ਦੀ ਬਿਲਕੁਲ ਹੀ ਇਹ ਗੁੰਡਾਗਰਦੀ ਆਪਾਂ ਲਫ਼ਜ਼ ਵਰਤ ਸਕਦੇ ਹਾਂ, ਕਿਉਂਕਿ ਵੇਖੋ media ਨੇ ਚੰਗਾ ਵੀ ਵਿਖਾਉਣਾ, ਮਾੜਾ ਵੀ ਵਿਖਾਉਣਾ। ਹੁਣ ਸਵੇਰੇ ਜਿਹੜੀ ਘਟਨਾ ਹੋਈ ਆ, ਗੁਰਪੁਰਬ ਸਾਰੀ ਦੁਨੀਆ ਆਪਣੀ ਮਨਾ ਰਹੀ ਆ, ਸਾਰੇ ਲੋਕ ਮਨਾ ਰਹੇ ਆ, ਤੇ ਉਹਦੇ ਵਿੱਚ ਜਿਹੜੀ ਸਵੇਰੇ ਇੱਕ ਮੌਤ ਹੋ ਜਾਣੀ 5 ਵਜੇ, ਜਦੋਂ ਪ੍ਰਸ਼ਾਸਨ ਵੱਲੋਂ ਉੱਥੇ ਜਾ ਕੇ ਵਿੱਚ ਉਹਦੇ ਇੰਟਰਫੇਅਰ ਕੀਤਾ ਜਾਂਦਾ ਜਾਂ ਉਹਨੂੰ ਕਿਸੇ ਵੀ ਸਿਸਟਮ ਨਾਲ ਉਹ ਇਹਨਾਂ ਨੇ ਕੀਤਾ ਅਫਸਰਾਂ ਨੂੰ ਪਤਾ, ਤੇ ਉੱਥੇ ਵੇਖੋ ਜੇ ਪੁਲਿਸ ਨਾਲ ਕੋਈ ਧੱਕਾ ਹੁੰਦਾ ਤਾਂ ਉਹ ਵੀ ਤਾਂ ਆਪਣੇ ਇਹਨਾਂ ਨੇ media ਨੇ ਉਭਾਰਨਾ ਸੀਗਾ। ਪਰ ਗੱਲ ਇਹ ਆ ਵੀ ਇਹਦੇ 'ਚ ਜਿਹੜੀ ਆ ਇਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ ਹੈ।
ਕੀ ਨਾਮ ਹੈ ਤੁਹਾਡਾ, ਕੌਣ ਆ ਤੁਸੀਂ?
ਮੈਂ ਕਰਨਜੀਤ ਸਿੰਘ ਆਲੀ, ਹਲਕਾ ਇੰਚਾਰਜ BJP Sultanpur Lodhi.
ਪ੍ਰਧਾਨ ਜਰਨਲਿਸਟ ਪ੍ਰੈਸ ਕਲੱਬ sultanpur lodhi, ਜੋ ਕਿ ਅੱਜ ਸਵੇਰੇ sultanpur lodhi ਵਿਖੇ ਨਿਹੰਗ ਸਿੰਘਾਂ ਅਤੇ ਪੁਲਿਸ ਮੁਲਾਜ਼ਮਾਂ ਵਿਚਕਾਰ ਹੋਈ ਗੋਲੀਬਾਰੀ ਦੀ ਕਵਰੇਜ ਕਰਦੇ ਹੋਏ ਚਰਨਜੀਤ ਸਿੰਘ ਢਿੱਲੋਂ PTC ਦੇ ਸੀਨੀਅਰ ਪੱਤਰਕਾਰ ਦੇ ਕੈਮਰਾਮੈਨ ਬਲਵਿੰਦਰ ਸਿੰਘ ਦੇ ਨਾਲ ਪੁਲਿਸ ਮੁਲਾਜ਼ਮਾਂ ਵੱਲੋਂ ਕੀਤੀ ਗਈ ਗੁੰਡਾਗਰਦੀ ਅਤੇ ਕੁੱਟਮਾਰ ਦੀ ਮੈਂ ਸਖਤ ਸ਼ਬਦਾਂ ਵਿੱਚ ਨਿੰਦਾ ਕਰਦਾ ਹਾਂ। ਨਾਲ ਹੀ ਮੈਂ ਪੰਜਾਬ ਸਰਕਾਰ ਤੋਂ ਮੰਗ ਕਰਦਾ ਹਾਂ ਕਿ ਮੌਕੇ 'ਤੇ ਜਿਹੜੀ ਘਟਨਾ ਹੋਈ ਹੈ ਉਸ ਦੇ ਵਿੱਚ ਦੋਸ਼ੀ ਪੁਲਿਸ ਮੁਲਾਜ਼ਮਾਂ ਅਤੇ ਮੌਕੇ ਤੇ SSP, DSP ਅਤੇ ਹੋਰ ਅਧਿਕਾਰੀਆਂ ਦੀ ਜ਼ਿੰਮੇਵਾਰੀ ਬਣਦੀ ਹੈ। ਅੱਜ ਜਿਹੜੀ ਘਟਨਾ ਵਾਪਰੀ ਹੈ ਬਹੁਤ ਹੀ ਮੰਦਭਾਗੀ ਹੈ। ਮੈਂ ਇਸ ਨੂੰ ਖਾਸ ਕਰਕੇ ਜਿਹੜੀ ਅੱਜ sultanpur lodhi ਵਿੱਚ ਇੱਕ ਸ਼ਹੀਦ ਹੋਏ sultanpur lodhi ਦੇ ਨੌਜਵਾਨ ਦੇ ਲਈ ਮੈਂ sultanpur lodhi ਅਤੇ ਜ਼ਿਲ੍ਹਾ ਪੁਲਿਸ ਨੂੰ ਇਸ ਦੇ ਮੈਂ ਦੋਸ਼ੀ ਕਰਾਰ ਦਿੰਦਾ ਹਾਂ। ਜੇ ਅਗਰ ਪੁਲਿਸ ਮੁਲਾਜ਼ਮ, ਅਗਰ ਪੁਲਿਸ ਅਧਿਕਾਰੀ ਚਾਹੁੰਦੇ ਤੇ 2 ਦਿਨ ਤੋਂ ਹੀ ਇਸ ਮਾਮਲੇ ਨੂੰ ਬੈਠ ਕੇ ਸੁਲਝਾ ਸਕਦੇ ਸੀ, ਮਗਰ ਉਹਨਾਂ ਨੇ ਇਸ ਮਾਮਲੇ ਨੂੰ ਤੂਲ ਦਿੰਦੇ ਹੋਏ ਅੱਜ ਪਹਿਲਾਂ ਨਿਹੰਗ ਸਿੰਘਾਂ ਤੇ ਹਮਲਾ ਕੀਤਾ। ਉਸ ਤੋਂ ਬਾਅਦ ਉਹਨਾਂ ਵੱਲੋਂ ਜਵਾਬੀ ਫਾਇਰਿੰਗ ਦੌਰਾਨ ਪੁਲਿਸ ਮੁਲਾਜ਼ਮ ਦੀ ਮੌਤ ਹੋ ਗਈ। ਇਸ ਲਈ ਮੈਂ ਇਸ ਨੂੰ punjab police ਦੀ ਅਣਗਹਿਲੀ ਦੱਸਦਾ ਹਾਂ ਕਿ ਇਹ ਜਿਹੜੀ ਹੈ punjab police ਦੀ ਬਹੁਤ ਵੱਡੀ ਨਾਕਾਮੀ ਹੈ, ਜਿਨ੍ਹਾਂ ਨੇ ਇੱਕ ਪੰਜਾਬ ਦਾ sultanpur lodhi ਦਾ ਇੱਕ ਹੀਰਾ ਨੌਜਵਾਨ ਗਵਾ ਦਿੱਤਾ ਹੈ। ਇਸ ਲਈ ਮੈਂ ਪੰਜਾਬ ਸਰਕਾਰ ਤੋਂ ਮੰਗ ਕਰਦਾ ਹਾਂ ਕਿ ਅੱਜ ਦੀ ਇਸ ਗੋਲੀਬਾਰੀ ਲਈ sultanpur lodhi ਜ਼ਿਲ੍ਹਾ ਪੁਲਿਸ ਲਈ ਸੰਬੰਧਿਤ ਅਧਿਕਾਰੀਆਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ ਅਤੇ ਇਸ ਦੀ ਮੈਂ ਕੜੇ ਸ਼ਬਦਾਂ ਵਿੱਚ ਨਿੰਦਾ ਕਰਦਾ ਹਾਂ ਕਿ ਪੱਤਰਕਾਰਾਂ ਦੇ ਨਾਲ ਕੁੱਟਮਾਰ ਕੀਤੀ ਬਹੁਤ ਹੀ ਮੰਦਭਾਗੀ ਘਟਨਾ ਹੈ, ਕਿਉਂਕਿ ਜਿਹੜਾ media ਹੈ ਉਹ ਇੱਕ ਲੋਕਤੰਤਰ ਦਾ ਚੌਥਾ ਥੰਮ੍ਹ ਹੈ। media ਇੱਕ ਪਬਲਿਕ ਤੇ media ਦੌਰਾਨ ਇੱਕ ਪੁਲ ਦਾ ਕੰਮ ਕਰਦਾ ਹੈ। ਅਗਰ ਇੱਕ media ਹੀ ਹੈ ਜਿਸ ਨੇ ਪਬਲਿਕ ਦੀ ਗੱਲਾਂ ਨੂੰ ਪੰਜਾਬ ਸਰਕਾਰ ਤੱਕ ਪਹੁੰਚਾਉਣਾ ਹੈ। ਅਗਰ media ਦੇ ਨਾਲ ਹੀ ਇਸ ਤਰ੍ਹਾਂ ਦੇ ਨਾਲ ਦੁਰਵਿਵਹਾਰ ਕੀਤਾ ਜਾਵੇਗਾ ਤੇ ਇਸ ਲਈ ਇਸ ਨੂੰ ਕਦੇ ਵੀ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਅਗਰ ਪੰਜਾਬ ਸਰਕਾਰ ਨੇ ਇਸ ਪੱਤਰਕਾਰ ਦੇ ਖਿਲਾਫ ਕੀਤੀ ਜਿਹੜੀ ਪੱਤਰਕਾਰ ਦੇ ਨਾਲ ਕੁੱਟਮਾਰ ਦੀ ਕੋਈ ਕਾਰਵਾਈ ਅਧਿਕਾਰੀਆਂ ਤੇ ਨਾ ਕੀਤੀ ਤੇ ਜਰਨਲਿਸਟ ਪ੍ਰੈਸ ਕਲੱਬ ਪੰਜਾਬ ਵੱਡੇ ਲੈਵਲ ਤੇ ਸੰਘਰਸ਼ ਕੱਢੇਗਾ, ਜਿਸ ਦੀ ਜ਼ਿੰਮੇਵਾਰੀ ਪੰਜਾਬ ਸਰਕਾਰ ਦੀ ਹੋਵੇਗੀ। ਧੰਨਵਾਦ।